ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੀ ਬੁਝੈ, ਤਾ ਹਉਮੈ ਕਹੇ ਨਾ ਕੋਈ। ਨਾਨਕ ਹੁਕਮੈ ਜੀ ਬੁਝੈ, ਤਾ ਹਉਮੈ ਕਹੇ ਨਾ ਕੋਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਜੀ ਸਦਕਾ ਸਤਸੰਗੀ ਜਨੋ, ਜੋ ਕਿ ਪਾਵਨ ਬਾਣੀ ਦਾ ਉਪਦੇਸ਼ ਗਉੜੀ ਬਾਵਨ ਅਖਰੀ ਮਹੱਲਾ ਪੰਜਵਾਂ ਜੀ ਦੀ ਪਾਵਨ ਬਾਣੀ ਦਾ, ਜੋ ਕਿ ਪਾਵਨ ਉਪਦੇਸ਼ ਸਮਝਣ ਦਾ ਯਤਨ ਕੀਤਾ ਜਾ ਰਿਹਾ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਦੁਆਰਾ ਛੇ ਸ਼ਲੋਕ ਪੜ੍ਹਨ ਦਾ ਯਤਨ ਕੀਤਾ, ਪੜ੍ਹੇ ਜਾ ਚੁੱਕੇ ਹੈ। ਸੋ ਆਓ ਜੀ, ਅੱਜ ਸੱਤਵਾਂ ਸ਼ਲੋਕ ਆਪਾਂ ਪੜ੍ਹਾਂਗੇ ਤੇ ਸਮਝਣ ਦਾ ਯਤਨ ਕਰਾਂਗੇ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਸਾਰੇ ਭੈਣ ਭਾਈ ਫਤਿਹ ਦੀ ਸਾਂਝ ਪਾਈਏ ਜੀ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਸੰਗੀ ਜਨੋ, ਆਓ ਜੀ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਜੋ ਇਸ ਪਾਵਨ ਬਾਣੀ ਦੇ ਸੱਤਵੇਂ ਸ਼ਲੋਕ ਵਿੱਚ ਜੋ ਪਾਵਨ ਉਪਦੇਸ਼ ਉਚਾਰਿਆ ਹੈ, ਪਹਿਲਾਂ ਇਸ ਪਾਵਨ ਸ਼ਲੋਕ ਦਾ ਪਾਠ ਸਰਵਣ ਕਰੀਏ, ਉਪਰੰਤ ਗੁਰੂ ਜੀ ਦੀ ਕਿਰਪਾ ਦੁਆਰਾ ਉਪਦੇਸ਼ ਨੂੰ ਸਮਝਣ ਦਾ ਯਤਨ ਕਰਾਂਗੇ। ਸੋ ਆਓ ਜੀ, ਆਓ ਕਿਰਪਾ ਕਰਕੇ ਪਾਠ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ।
ਆਵਤ ਹੁਕਮ ਬਿਨਾਸ ਹੁਕਮ, ਆਗਿਆ ਭਿੰਨ ਨਾ ਕੋਈ। ਆਵਨ ਜਾਣਾ ਤਿਹ ਮਿਟੈ, ਨਾਨਕ ਜਿਹ ਮਨ ਸੋਈ। ਪੌੜੀ। ਏਉ ਜੀ ਬਹੁਤ ਗਰਭ ਵਾਸੀ, ਮੋਹ ਮਗਨ ਮੀਠ ਜੋਨ ਪਾਸੀ। ਇਨ ਮਾਇਆ ਤ੍ਰੈ ਗੁਣ ਵਸ ਕੀਨੇ, ਆਪਨ ਮੋਹ ਘਟੀ ਘਟ ਦੀਨੇ। ਏ ਸਾਜਨ ਕਛ ਕਹੋ ਉਪਾਇਆ, ਜਾ ਤੇ ਤਰਉ ਬਿਖਮ ਇਹ ਮਾਇਆ। ਕਰ ਕਿਰਪਾ ਸਤ ਸੰਗ ਮਿਲਾਈ, ਨਾਨਕ ਤਾਂ ਕੈ ਨਿਕਟ ਨਾ ਮਾਈ। ਸੋ ਇਹ ਪਾਵਨ ਉਪਦੇਸ਼ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਉਚਾਰਨ ਕੀਤਾ ਹੈ ਜੀ। ਆਪਾਂ ਸਰਵਣ ਕੀਤਾ ਜੀ ਸ਼ਲੋਕ। ਸ਼ਲੋਕ ਇੱਕ ਛੰਦ ਦਾ ਨਾਮ ਹੈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਇਸ ਸ਼ਲੋਕ ਦੀਆਂ ਪਾਵਨ ਪੰਕਤੀਆਂ ਵਿੱਚ ਫਰਮਾ ਰਹੇ ਹੈ ਕਿ ਸਾਰਾ ਸੰਸਾਰ ਉਸ ਮਾਲਕ ਦੇ ਹੁਕਮ ਦੇ ਵਿੱਚ ਚੱਲ ਰਿਹਾ ਹੈ। ਜਿਵੇਂ ਵੀ ਉਸ ਮਾਲਕ ਦੀ ਆਗਿਆ ਹੋ ਰਹੀ ਹੈ, ਉਹਦੀ ਰਜ਼ਾ ਹੈ, ਜਿਵੇਂ ਉਹਦਾ ਹੁਕਮ ਹੋ ਰਿਹਾ ਹੈ, ਜੀਵ ਉਹਦੇ ਹੁਕਮ ਦੇ ਮੁਤਾਬਕ ਆਪਣੀ ਜ਼ਿੰਦਗੀ ਦਾ ਸਮਾਂ ਜਿਹੜਾ ਉਹ ਲੰਘਾ ਰਿਹਾ ਹੈ। ਹਰੇਕ ਜੀਵ ਤੇ, ਸਾਰੇ ਸੰਸਾਰ ਤੇ, ਪੱਤੇ ਪੱਤੇ ਤੇ, ਕਣ ਕਣ ਤੇ ਉਸ ਮਾਲਕ ਦਾ ਹੁਕਮ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੈ ਜੀ ਬੁਝੈ, ਤਾ ਹਉਮੈ ਕਹੈ ਨਾ ਕੋਈ। ਕਿ ਸਾਰੀ ਸ੍ਰਿਸ਼ਟੀ ਉਹਦੇ ਹੁਕਮ ਦੇ ਵਿੱਚ ਹੈ। ਇੱਥੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਆਵਤ ਹੁਕਮ ਬਿਨਾਸ ਹੁਕਮ, ਆਗਿਆ ਭਿੰਨ ਨਾ ਕੋਈ। ਇਸ ਸੰਸਾਰ ਤੇ ਜੀ ਜਿਹੜੇ ਆਉਂਦੇ ਹੈ, ਆਵਤ ਹੁਕਮ, ਉਸ ਹੁਕਮੀ ਦੇ ਹੁਕਮ ਦੇ ਵਿੱਚ ਜੀਵ ਸੰਸਾਰ ਤੇ ਆਉਂਦੇ ਹੈ, ਭਾਵ ਕਿ ਪੈਦਾ ਹੁੰਦੇ ਹੈ। ਬਿਨਾਸ ਹੁਕਮ, ਉਸ ਦੇ ਹੁਕਮ ਦੇ ਵਿੱਚ ਹੀ ਸੰਸਾਰ ਤੋਂ ਜੀਵ ਚਲੇ ਜਾਂਦੇ ਹੈ, ਉਹਨਾਂ ਦਾ ਜੀਵਨ ਦਾ ਸਮਾਂ ਖਤਮ ਹੋ ਜਾਂਦਾ ਹੈ।
ਜਿਵੇਂ ਅਸੀਂ ਕਹਿੰਦੇ ਹਾਂ ਕਿ ਫਲਾਣੇ ਦੀ ਮੌਤ ਹੋ ਗਈ, ਇਹ ਵੀ ਆਉਣਾ ਵੀ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ ਜੀਵ ਦਾ, ਤੇ ਜਾਣਾ ਵੀ ਹੁਕਮ ਦੇ ਵਿੱਚ ਹੈ। ਆਗਿਆ ਭਿੰਨ ਨਾ ਕੋਈ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਉਸ ਮਾਲਕ ਦੀ ਆਗਿਆ ਤੋਂ ਵੱਖਰਾ, ਉਹਦੇ ਹੁਕਮ ਤੋਂ ਵੱਖਰਾ ਕੋਈ ਵੀ ਦੁਨੀਆ ਤੇ ਐਸਾ ਨਹੀਂ ਹੈ ਜਿਸ ਪ੍ਰਾਣੀ ਤੇ ਉਸ ਪਰਮਾਤਮਾ ਦਾ ਹੁਕਮ ਨਾ ਚੱਲਦਾ ਹੋਵੇ। ਸਾਰਿਆਂ ਤੇ ਉਹਦਾ ਹੁਕਮ ਲਾਗੂ ਹੁੰਦਾ ਹੈ। ਆਵਤ ਹੁਕਮ ਵਿਨਾਸ਼ ਹੁਕਮ ਆਗਿਆ ਭਿੰਨ ਨਾ ਕੋਈ। ਕੋਈ ਐਸਾ ਨਹੀਂ ਹੈ ਜਿਹੜਾ ਪਰਮਾਤਮਾ ਦੇ ਹੁਕਮ ਤੋਂ ਬਾਹਰ ਹੋਵੇ ਜਾਂ ਕੋਈ ਵੱਖਰੀ ਸ਼ਕਤੀ ਹੋਵੇ, ਕੋਈ ਨਹੀਂ ਹੈ। ਇਸ ਸੰਸਾਰ ਤੇ ਜੀ ਆਉਂਦਾ ਹੈ, ਕੋਈ ਤਾਂ ਗੁਰੂ ਦੇ ਨਾਲ ਜੁੜ ਕੇ ਸਿਮਰਨ ਕਰਕੇ ਸੰਸਾਰ ਦੇ ਵਿੱਚ ਆਪਣਾ ਜੀਵਨ ਸਫਲ ਕਰਦਾ ਤੇ ਆਵਾਗੌਣ ਦੇ ਚੱਕਰ ਤੋਂ ਨਿਕਲ ਜਾਂਦਾ, ਮੁਕਤੀ ਦੀ ਦਾਤ ਪ੍ਰਾਪਤ ਕਰ ਦਿੰਦਾ ਹੈ। ਤੇ ਕੋਈ ਫੇਰ ਦੁਬਾਰਾ ਚੁਰਾਸੀ ਦੇ ਚੱਕਰ ਦੇ ਵਿੱਚ ਪੈ ਜਾਇਆ ਕਰਦਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਆਵਨ ਜਾਣਾ ਤਿਹ ਮਿਟੈ, ਉਹਨਾਂ ਜੀਆਂ ਦਾ ਸੰਸਾਰ ਤੇ ਆਉਣਾ ਜਾਣਾ ਖਤਮ ਹੋ ਜਾਂਦਾ ਹੈ, ਉਹ ਜੰਮਣ ਮਰਨ ਤੋਂ ਮੁਕਤ ਹੋ ਜਾਂਦੇ ਹੈ। ਨਾਨਕ ਜਿਹ ਮਨ ਸੋਏ, ਜਿਸ ਦੇ ਮਨ ਵਿੱਚ ਉਸ ਮਾਲਕ ਦੀ ਯਾਦ ਟਿਕੀ ਹੈ, ਉਸ ਮਾਲਕ ਦਾ ਸਿਮਰਨ ਜਿਸ ਪ੍ਰਾਣੀ ਦੇ ਮਨ ਵਿੱਚ ਟਿਕਿਆ ਹੈ, ਉਹ ਜੰਮਣ ਮਰਨ ਤੋਂ ਮੁਕਤ ਹੋ ਜਾਂਦਾ ਹੈ। ਬਾਕੀ ਜਿੰਨੇ ਵੀ ਜੀ ਹੈ ਪਰਮਾਤਮਾ ਦੇ ਵਿੱਚ ਹੁਕਮ ਦੇ ਵਿੱਚ ਆਉਂਦੇ ਆ ਸੰਸਾਰ ਤੇ ਤੇ ਚਲੇ ਜਾਂਦੇ ਆ। ਪੌੜੀ ਏਊ ਜੀ ਬਹੁਤ ਗਰਭ ਵਾਸੇ। ਪੰਜਵੇਂ ਪਾਤਸ਼ਾਹ ਕਹਿੰਦੇ ਜਿੰਨੇ ਜੀ ਦਿਸਦੇ ਆ, ਜਿੰਨੇ ਵੀ ਹਨ, ਇਹਨਾਂ ਸਾਰਿਆਂ ਜੀਆਂ ਨੇ ਅਨੇਕਾਂ ਵਾਰੀ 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 ਕਦੇ ਕਿਸੇ ਗਰਭ ਦੇ ਵਿੱਚ ਵਾਸ ਕੀਤਾ ਹੈ, ਕਦੇ ਕਿਸੇ ਗਰਭ ਦੇ ਵਿੱਚ ਵਾਸ ਕੀਤਾ, ਕਿਉਂਕਿ ਪਤਾ ਨਹੀਂ ਕਿੰਨੇ ਜਨਮਾਂ ਦੇ ਪਿੱਛੋਂ ਇਹ ਮਨੁੱਖਾ ਜੀਵਨ ਮਿਲਿਆ। ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਪਤਾ ਨਹੀਂ ਕਿੰਨੇ ਕੁ ਜਨਮ। ਇਹ ਸਾਰੇ ਜੀ ਵੱਖੋ ਵੱਖਰੇ ਵਾਰੀ ਜਾਣੀ ਕਿ ਗਰਭਾਂ ਦੇ ਵਿੱਚ ਭੋਗਦੇ ਹੋਏ ਆਪਣਾ ਉਹ ਜ਼ਿੰਦਗੀ ਦਾ ਸਮਾਂ ਕਦੇ ਕਿਸੇ ਜੂਨ ਦੇ ਵਿੱਚ ਉਹਨਾਂ ਨੇ ਭੋਗਿਆ, ਕਦੇ ਕੋਈ ਜੂਨ ਭੋਗੀ ਹੈ। ਅਤੇ ਜਦੋਂ ਮਨੁੱਖਾ ਜੀਵਨ ਮਿਲ ਗਿਆ, ਮੋਹ ਮਗਨ ਮੀਠ ਜੋਨ ਫਾਸੇ, ਤੇ ਮਾਇਆ ਦੇ ਮਿੱਠੇ ਮੋਹ ਨੇ ਐਸਾ ਜੀਵ ਤੇ ਅਸਰ ਕੀਤਾ ਹੈ, ਉਸ ਮਾਇਆ ਦੇ ਮਿੱਠੇ ਮੋਹ ਦੇ ਵਿੱਚ ਜੀਵ ਫਸ ਕੇ ਜੂਨਾਂ ਦੇ ਵਿੱਚ ਪੈ ਗਿਆ, ਚੁਰਾਸੀ ਦੇ ਚੱਕਰਾਂ 'ਚ ਪੈ ਗਿਆ। ਕਦੇ ਕੋਈ ਜੂਨ ਭੁਗਤਦਾ ਰਹਿੰਦਾ ਹੈ, ਕਦੇ ਕੋਈ ਜੂਨ ਭੁਗਤਦਾ ਰਹਿੰਦਾ ਹੈ। ਕਹਿਣ ਲੱਗੇ ਗੱਲ ਤਾਂ ਇੱਥੇ ਕੁ ਹੈ, ਜਦੋਂ ਕੋਈ ਪ੍ਰਾਣੀ ਪਰਮਾਤਮਾ ਦਾ ਸਿਮਰਨ ਛੱਡ ਕੇ ਮਾਇਆ ਦੇ ਵਿੱਚ ਫਸ ਜਾਂਦਾ ਹੈ ਤੇ ਮਾਇਆ ਕੀ ਕਰਦੀ ਹੈ? ਇਨ ਮਾਇਆ ਤ੍ਰੈ ਗੁਣ ਬਸ ਕੀਨੇ, ਇਸ ਮਾਇਆ ਨੇ ਜਿੰਨੇ ਅਸੀਂ ਜੀਵ ਹਾਂ ਬਹੁਤੀ ਗਿਣਤੀ ਵਿੱਚ ਥੋੜ੍ਹਿਆਂ ਨੂੰ ਛੱਡ ਕੇ ਤਿੰਨਾਂ ਗੁਣਾਂ ਦੇ ਵਸ ਜੀਵਾਂ ਨੂੰ ਕਰ ਛੱਡਿਆ। ਰਜੋਗੁਣ, ਸਤੋਗੁਣ ਤੇ ਤਮੋਗੁਣ, ਤਿੰਨਾਂ ਗੁਣਾਂ ਦੇ ਵਸ ਜੀਵਾਂ ਨੂੰ, ਸੰਸਾਰੀ ਜੀਵਾਂ ਨੂੰ ਕਰ ਛੱਡਿਆ ਉਹਨੇ। ਅਤੇ ਆਪਨ ਮੋਹ ਘਟੇ ਘਟ ਦੀਨੇ, ਸਾਰੇ ਜੀਵਾਂ ਦੇ ਵਿੱਚ ਮਾਇਆ ਨੇ ਆਪਣਾ ਮੋਹ ਸਾਰੇ ਜੀਆਂ ਦੇ ਘਟੇ ਘਟ ਦੀਨੇ, ਕੱਲੇ ਕੱਲੇ ਹਿਰਦੇ ਦੇ ਵਿੱਚ ਆਪਣਾ ਮੋਹ ਉਹਨੇ ਭਰ ਦਿੱਤਾ ਹੈ, ਟਿਕਾ ਦਿੱਤਾ ਹੈ। ਅਸੀਂ ਸਾਰੇ ਮਾਇਆ ਦੇ ਮਗਰ ਤੁਰੇ ਫਿਰਦੇ ਹਾਂ। ਬਹੁਤੀ ਗਿਣਤੀ ਵਿੱਚ ਸਾਨੂੰ ਸਿਮਰਨ ਦੀ ਕੋਈ ਚਿਟਕੀ ਨਹੀਂ ਲੱਗੀ, ਸਾਡੇ ਦਿਮਾਗ ਵਿੱਚ ਹੈ ਹੀ ਨਹੀਂ ਕਿ ਜੀਵਨ ਸਫਲ ਕਰ ਲਿਆ ਜਾਵੇ, ਗੁਰੂ ਵਾਲੇ ਬਣ ਲਿਆ ਜਾਵੇ, ਕਿਉਂਕਿ ਮਾਇਆ ਦਾ ਰਾਜ ਹੈ। ਅਤੇ ਜਦੋਂ ਪਤਾ ਲੱਗਦਾ ਹੈ ਕਿ ਮਾਇਆ ਹੀ ਪੁਆੜੇ ਦੀ ਜੜ੍ਹ ਹੈ, ਤੇ ਪੰਜਵੇਂ ਪਾਤਸ਼ਾਹ ਜੀ ਫਿਰ ਬੇਨਤੀ ਕਰਦੇ ਹੈ, ਏ ਸਾਜਨ ਕਛ ਕਹੋ ਉਪਾਇਆ, ਕਿ ਮੇਰੇ ਸੱਜਣ ਗੁਰੂ ਜੀ ਕਿਰਪਾ ਕਰੋ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਮੇਰੇ ਸੱਜਣ ਗੁਰੂ ਜੀ ਕੋਈ ਉਪਾਅ ਦੱਸੋ। ਕਿ ਕਿਹੜਾ ਉਪਾਅ ਮੰਗਦੇ ਹੈ? ਜਾਤੇ ਤਰੋਂ ਬਿਖਮ ਇਹ ਮਾਇਆ, ਜਿਹੜਾ ਮੈਨੂੰ ਉਪਾਅ ਕੋਈ ਐਸਾ ਦੱਸੋ, ਕੋਈ ਫਾਰਮੂਲਾ ਦੱਸੋ, ਕੋਈ ਮਾਰਗ ਦੱਸੋ, ਕੋਈ ਉਪਦੇਸ਼ ਦਿਓ ਜਿਸ ਦੇ ਸਦਕਾ ਜਾਤੇ ਤਰੋਂ ਬਿਖਮ ਇਹ ਮਾਇਆ, ਜਿਹਦੇ ਕਰਕੇ ਇਹ ਮਾਇਆ ਰੂਪੀ ਜਿਹੜਾ ਸਮੁੰਦਰ ਹੈ ਇਹਦੇ ਵਿੱਚੋਂ ਮੈਂ ਔਖੇ ਸਮੁੰਦਰ ਨੂੰ ਤਰ ਜਾਵਾਂ। ਬਿਖਮ ਨਾ ਤਰਿਆ ਜਾਣ ਵਾਲਾ ਸਮੁੰਦਰ ਜਿਹਦੇ ਵਿੱਚ ਹਰੇਕ ਨਹੀਂ ਤਰ ਸਕਦਾ। ਜੀ ਕਿਰਪਾ ਕਰੋ ਗੁਰੂ ਸਾਹਿਬ ਜੀ, ਮੈਨੂੰ ਐਸਾ ਪਵਿੱਤਰ ਉਪਦੇਸ਼ ਬਖਸ਼ੋ ਕਿ ਮਾਇਆ ਮਾਇਆ ਦੇ ਸਮੁੰਦਰ ਦੇ ਵਿੱਚ ਤਰ ਜਾਵਾਂ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਗੱਲ ਤਾਂ ਇੰਨੀ ਕੁ ਹੈ ਕਿ ਉਸ ਐ ਸਿੱਖਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਿਆ ਕਰ।
ਉਹਨੂੰ ਬੇਨਤੀ ਕਰਿਆ ਕਰ, ਮਹਾਰਾਜ ਕਿਰਪਾ ਕਰਕੇ ਸਤਸੰਗ ਦੀਆਂ ਘੜੀਆਂ ਬਖਸ਼ੋ ਜੀ, ਮਹਾਰਾਜ ਜੀ ਬਖਸ਼ ਲਵੋ, ਮਹਾਰਾਜ ਜੀ ਕਿਰਪਾ ਕਰੋ। ਤੇ ਪਾਤਸ਼ਾਹ ਜੀ ਕਹਿੰਦੇ, ਕਰ ਕਿਰਪਾ ਸਤਸੰਗ ਮਿਲਾਏ। ਜਦੋਂ ਉਹਨੇ ਅਰਦਾਸ ਬੇਨਤੀ ਜੀਵ ਦੀ ਸੁਣ ਲਈ, ਉਹਨੂੰ ਤਰਸ ਆ ਗਿਆ। ਪੰਜਵੇਂ ਪਾਤਸ਼ਾਹ ਕਹਿੰਦੇ, ਜਿਹਦੇ ਤੇ ਉਹਨੇ ਕਿਰਪਾ ਕੀਤੀ ਉਹਨੂੰ ਮੇਰਾ ਮਾਲਕ ਸਤ ਸੰਗਤ ਵਿੱਚ ਮਿਲਾ ਦਿੰਦਾ ਹੈ। ਉਹ ਪ੍ਰਾਣੀ ਸਤ ਸੰਗਤ ਵਿੱਚ ਆਉਣ ਵਾਸਤੇ ਗਿੱਝ ਜਾਂਦਾ ਹੈ। ਜਿਹੜਾ ਸਤ ਸੰਗਤ ਵਿੱਚ ਆ ਗਿਆ, ਗੁਰੂ ਦਾ ਉਪਦੇਸ਼ ਉਹਦੇ ਪੱਲੇ ਪੈ ਗਿਆ, ਉਹਨੂੰ ਮਰਿਆਦਾ ਦਾ ਪਤਾ ਲੱਗ ਗਿਆ, ਨਾਮ ਦੇ ਨਾਲ ਜੁੜ ਗਿਆ। ਜਿਹੜਾ ਨਾਮ ਦੇ ਨਾਲ ਜੁੜ ਗਿਆ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ, ਨਾਨਕ ਤਾ ਕੇ ਨਿਕਟ ਨਾ ਮਾਏ। ਪੰਜਵੇਂ ਪਾਤਸ਼ਾਹ ਕਹਿੰਦੇ, ਹੇ ਨਾਨਕ, ਉਸ ਵੱਡੇ ਭਾਗਾਂ ਵਾਲੇ ਪ੍ਰਾਣੀ ਦੀ ਮਾਇਆ ਨੇੜੇ ਵੀ ਨਹੀਂ ਆਉਂਦੀ। ਜਿਸ ਮਾਇਆ ਨੇ ਜੀਵਨ ਬਰਬਾਦ ਕਰਨਾ ਹੁੰਦਾ ਹੈ, ਉਹ ਮਾਇਆ ਬੰਦਗੀ ਕਰਨ ਵਾਲੇ ਦੇ ਨੇੜੇ ਨਹੀਂ ਆ ਸਕਦੀ। ਇਹ ਗੁਰੂ ਦਾ ਉਪਦੇਸ਼ ਹੈ। ਜੇ ਮਾਇਆ ਤੋਂ ਬਚ ਗਿਆ, ਰੱਬ ਦਾ ਰੂਪ ਹੋ ਗਿਆ, ਸਿੱਧੀ ਜਿਹੀ ਗੱਲ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਇਹ ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ ਜੀ ਦਾ ਜੋ ਕਿ ਸੱਤਵਾਂ ਸ਼ਲੋਕ ਸੰਖੇਪ ਸ਼ਬਦਾਂ ਵਿੱਚ ਸ਼ਬਦ ਵਿਚਾਰ ਦੁਆਰਾ ਪੜ੍ਹਿਆ ਜਾ ਚੁੱਕਾ ਹੈ, ਪੜ੍ਹਨ ਦਾ ਯਤਨ ਕੀਤਾ ਹੈ, ਹੋਈਆਂ ਭੁੱਲਾਂ ਦੀ ਮਾਫੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।